ਮਹਿਤਾਬ, ਕੀ ਹੋਣ ਲੱਗਾ ਹੁਣ? ਰੱਖੜੀ ਬੰਨ੍ਹਣ ਲੱਗੇ ਆ? ਹਾਂ, ਚਲੋ ਬੰਨ੍ਹ ਦੋ ਹੁਣ।
ਘੁਮਾ ਲਾ ਨਾਲ। ਤੂੰ ਤਾਂ ਆਪ ਹੀ ਨਾਲ ਘੁੰਮੀ ਜਾਂਦੀ।
ਬੰਨ੍ਹਣੀ ਆ ਗਈ ਮਹਿਤਾਬ?
ਮੂੰਹ ਧੋਤਾ ਨਹੀਂ।
ਨਹਾ ਕੇ ਬੰਨ੍ਹਣ ਲੱਗੀ ਆ ਅਗਲੀ। ਤੁਸੀਂ ਐਵੇਂ ਨਾ ਉੱਦੇ ਕਹੀ ਜਾਓ। ਤੁਸੀਂ ਆਪਣੀ ਗੱਲ ਕਰਦੇ ਹੋ, ਤੁਹਾਨੂੰ ਯਾਦ ਭੁੱਲ ਗਿਆ। ਹਨਾ ਤਾਬ? ਪਾਪਾ ਦੀ ਮੈਮਰੀ ਕਮਜ਼ੋਰ ਹੋ ਗਈ। ਕਿਹਦੀ ਹੈਲਪ ਲੈਣੀ ਹੁਣ? ਆਪੇ ਬੰਨ੍ਹ ਦੇਣੀ ਆ। ਵਾਓ। ਚੱਲ ਤਾਈ ਦੀ ਲੈ ਲਾ ਮਾੜੀ ਜਿਹੀ ਹੈਲਪ। ਚਲੋ ਭਾਜੀ ਨੂੰ ਖਿਲਾ ਦਿਓ। ਆ ਮਾਇਰਾ ਵਾਲੀ ਵੀ ਬੰਨ੍ਹ ਲਓ।
ਆ ਮਾਇਰਾ ਦੀ ਵੀ ਬੰਨ੍ਹ ਦੇ।
ਕਿੰਨੀਆਂ ਰੱਖੜੀਆਂ ਭਾਈ ਦੇ ਹੱਥ।
ਅਜੇ ਤਾਂ ਸ਼ੁਰੂ ਹੋਈਆਂ।
ਚਲੋ।
ਕਿ ਖਾਓ ਹੁਣ, ਪੂਰੀ ਖਾ ਲਓ।
ਦੇਖੋ।
ਹੁਣ ਦਿਨ ਚੜ੍ਹਿਆ।
ਤੁਹਾਡੀ ਭੂਆ ਜੀ।
ਹਾਂ ਹੁਣ।
ਹਾਂਜੀ।
ਰੱਖੜੀਆਂ ਤਾਂ ਬਹੁਤ ਵਧੀਆ ਲਿਆਂਦੀਆਂ ਬਈ।
ਮੇਰੇ ਹੱਥ ਭਰੂ।
ਦੀਦੀ ਤਾਂ ਅਜੇ ਸੁੱਤੀ ਹੋਣੀ ਆ। ਉਹ ਉੱਠ ਕੇ ਕਰਨਗੇ ਰੱਖੜੀ, ਉੱਠ ਕੇ ਕਰਨਗੇ ਹੁਣ ਰੱਖੜੀ।
ਹਾਂਜੀ।
ਉਹ ਲੈ ਨਹੀਂ ਲੈ।
ਕਿ ਮਨਜੋਤ, ਅੱਜ ਦੇ ਦਿਨ ਤੇ ਮੇਰੇ ਤੇ ਬਹੁਤ ਭਾਰ ਹੁੰਦਾ, ਹਨਾ?
ਮਨਜੋਤ ਦੇ ਉੱਤੇ।
ਤਾਂ ਹੋਰ, ਇੰਨੀਆਂ ਰੱਖੜੀਆਂ ਬਣਾਉਣੀਆਂ ਪੈਂਦੀਆਂ, ਭਾਰ।
ਇੱਧਰ ਨੂੰ ਦੇਖੋ ਦੋਨੇ ਜਣੇ। ਇੱਧਰ ਨੂੰ ਦੇਖੋ ਦੋਨੇ, ਮਨਜੋਤ ਇੱਧਰ।
ਬੰਨ੍ਹ ਲਈ ਰੱਖੜੀ? ਪੈਸੇ ਮਿਲ ਗਏ ਨਾ?
ਮੇਰੇ ਦੰਦ ਤਾਂ ਨਹੀਂ ਆਏ ਵਿੱਚ? ਨਹੀਂ।
ਸੋਹਣੇ ਦੰਦ ਉੱਦਾਂ ਹੀ ਆ ਗਏ ਆ।
ਰੁਕੋ।
ਖਿਲਾ ਦੋ।
ਖਿੱਚਣਾ। ਮੰਮਾ।
ਲੇਟ ਹੋ ਗਈ।
ਚੰਦ। ਬੋਤਾ ਸਾਡਾ ਰੱਖੜੀ ਬਣਾਉਂਦਾ।
ਲਿਓ ਲਿਓ ਇੱਧਰ ਦੇਖ ਲੈ।
ਬਿਊਟੀਫੁਲ। Thank you ਗੇਜੋ ਨਾਨੀ। ਇੱਧਰ।
ਲਓ, ਖਾਓ, ਲਓ।
ਇਹਨੇ ਖੋਲੇ ਆਪਣੇ।
ਮਿੱਠਾ ਮਿੱਠਾ ਬੋਲਿਆ ਕਰੋ।
ਆਹੋ, ਸਹੀ ਗੱਲ ਆ, ਮਿੱਠਾ ਖਾਂਦਾ ਤਾਂ ਮਿੱਠਾ ਬੋਲਣਾ। ਆ ਜਾ ਤਾਂ ਤੂੰ ਵੀ ਬੰਨਣੀ ਤਾਂ। ਨਹੀਂ ਬਈ, ਫੇਰ ਹੋਰ ਟਾਈਟ ਨਹੀਂ।
ਥੋੜੀ ਜਿਹੀ ਕਰ।
ਰੱਖੜੀ ਬੰਨਣ ਵਾਲੇ ਦੀ ਤਾਂ ਮਹਿਤਾਬ ਕੌਰ ਮਰਜ਼ੀ ਚੱਲਦੀ ਹੁੰਦੀ ਆ, ਨਾ ਕਿ ਬਣਾਉਣ ਵਾਲੇ ਦੀ।
ਪਤਾ ਫੇਰ ਤੇਰੇ ਖੂਨ ਇਕੱਠਾ ਹੋ ਜਾਊਗਾ।
ਕੱਟੇ ਦੇ ਖੂਨ ਇਕੱਠਾ ਹੋ ਜੂ। ਦਿਖਾਓ। ਫ੍ਰੀ 'ਚ ਰੱਖੜੀਆਂ ਨਹੀਂ ਬਣਾਉਣੀਆਂ, ਲੱਗਾ ਪਤਾ? ਜੇਬ ਢਿੱਲੀ ਕਰੋ।
ਪੈਸੇ ਲਿਆਓ ਹੁਣ।
ਜੇਬ ਢਿੱਲੀ, ਇਹਨੇ ਹਿੱਲਣ ਨਹੀਂ ਦੇਣਾ।
ਇਹ ਤਾਂ ਮਾਮੇ ਦੀਆਂ ਸੀ।
ਲੈ, ਇਹਨੂੰ ਹਿੱਲਣ ਲੈ, ਮਾਮੇ ਦੀਆਂ ਦਾ ਮਤਲਬ ਰੱਖੜੀਆਂ ਬਣਾਉਣ ਦਾ ਤਾਂ ਤੁਹਾਨੂੰ ਬੜੇ ਪਤਾ, ਮੈਂ ਆਹ ਵਾਲੀ ਬਣਾਉਣੀ, ਮੈਂ ਗੇਜੋ ਨਾਨੀ ਵਾਲੀ ਬਣਾਉਣੀ। ਚਲੋ ਹੁਣ ਜਰਾ ਜੇਬ ਢਿੱਲੀ ਕਰੋ।
ਸਾਡੀ ਜੇਬ ਹੀ ਐਨੀ ਜ਼ਿਆਦਾ।
ਹਾਂ, ਕਹ ਮਨਜੋਤ, ਮੈਨੂੰ ਤਾਂ ਬੜੀ ਛੇਤੀ ਸਵੇਰੇ ਸਵੇਰੇ ਲੁੱਟ ਲਿਆ।
ਤੇਰੀ ਤਾਂ ਹੈਗੀ ਆ।
ਤੂੰ ਤਾਂ ਮਾਰ ਕੇ ਤੇ ਜੇਬ ਇੱਥੇ ਦਿਲ ਨਾਲ ਲਾਈ ਫਿਰਦੀ ਆ, ਤਾਂ ਫੇਰ ਚਲੋ ਖਾਲੀ ਵੀ ਕਰੋ।
ਜੇਬ ਵੀ ਦਿਲ ਵਾਲੀ ਆ।
ਰੱਬ ਅਕਲ ਦੇਵੇ, ਘੱਟ ਲੜਿਆ ਕਰੋ। ਮਹਿਤਾਬ ਕੌਰ ਸ਼ਿਕਾਇਤਾਂ 'ਚ ਨੰਬਰ 1 ਹਨਾ ਮਨਜੋਤ? ਉਹ ਕੀ ਕਰਦੀ ਆ? ਰਵਾਉਣ 'ਚ। ਬਰਫੀ ਖਾਓ, ਚੱਜ ਦਾ ਬੋਲੋ।
ਮਿੱਠਾ ਬੋਲੋ, ਮਿੱਠੀ ਚੀਜ਼ ਖਾਓ, ਮਿੱਠਾ ਬੋਲੋ।
ਬਾਬਾ ਜੀ ਨੂੰ ਵੀ ਸੁੱਕੀ ਵਾਲੀ ਖਿਲਾਓ, ਸੁੱਚੀ ਵਾਲੀ।
ਤੂੰ ਵੀ ਫਿਰ ਖਿਲਾ ਦੇ, ਉਹ ਦੇਖ, ਤੂੰ ਵੀ ਖਿਲਾ ਦੇ।
ਸੈਨਪੁਰ ਨੂੰ ਜਾਂਦਿਆਂ ਹਨੇਰਾ ਹੋ ਜਾਂਦਾ ਨਾ, ਤਾਂ ਲਾਈਟਾਂ ਵਾਲੀ ਰੱਖੜੀ ਲੈ ਕੇ ਜਾਣਾ ਇਹਨੇ। ਮੈਂ ਤਾਂ ਉਹਨੂੰ ਬਖਸ਼ੀ ਹੋਣਾ, ਇਹ ਤੋਂ ਜ਼ਿਆਦਾ ਸਾਰੇ ਪੈਸੇ ਲਿਓ, ਇਹਦੀ ਸਾਰੀ ਗੋਲਕ ਖਾਲੀ ਕਰਕੇ ਜਾਇਓ।
ਆ ਦਿਲ ਵਾਲੀ ਜੇਬ 'ਚ ਕਿੰਨੇ ਕੁ ਪੈਸੇ ਆਏ?
ਇਹ 'ਚ ਤਾਂ ਦਿਲ ਹੀ ਸਾਂਭ ਕੇ ਰੱਖਿਆ।
ਆ ਇੱਥੇ ਤਾਂ ਮੈਂ ਵੀ ਆਉਣਾ ਫਿਰ।
ਇੰਨਾ ਪਿਆਰ।
ਸਤਿ ਸ਼੍ਰੀ ਅਕਾਲ।
ਆ ਗਏ, ਆ ਗਏ।
ਆ ਗਏ।
ਆ ਗਿਆ।
ਵਲੌਗ ਜਾ ਗਿਆ, ਵਲੌਗ।
ਠੀਕ ਠਾਕ ਆ? ਤੁਸੀਂ ਵੀ ਆਏ ਜੇ? ਨਹਾਉਣਾ ਧੋਣਾ ਦੇਖੋ।
ਅੱਛਾ।
ਠੀਕ ਆ।
ਦਵਾਈ ਦੇ ਫਿਰ ਮੈਂ ਤੇਲ ਵਾਲਿਆਂ ਨੇ ਲਿਆਂਦੀ।
ਚੱਲ ਤੁਸੀਂ ਸੁਣਾਓ।
ਉਹਨਾਂ ਦੀ ਵੀ ਦਵਾਈ ਉਹਨਾਂ ਨੇ ਮਤਲਬ।
ਅੱਛੀ ਗੱਲ ਹੈ।
ਤੁਰੀ ਨਹੀਂ ਖਰੇ ਹੁਣ ਸਾਡੀ ਆਏ।
ਨਹੀਂ ਨਹੀਂ।
ਚੱਕ ਨਹੀਂ ਹੁੰਦੀ ਇਹ, ਇਹ ਬਹੁਤ ਭਾਰੀ ਆ।
ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਦਾ ਪਾਣੀ ਇਦਾਂ ਦਾ ਕੱਲ ਮੈਨੂੰ ਵੀ ਲੈ।
ਪਾਣੀ ਪਾਣੀ ਆਪਣਾ ਨਾਲ ਲਗਾ ਕੇ ਨਿੱਕੀਆਂ ਦਾ ਪਾਣੀ ਦੇ ਤੇਰਾ। ਬੰਦ। ਰੱਖੜੀ ਬੰਨਣ ਵਾਲੀ ਵੀ ਸੁੱਤੀ ਸੀ ਤਾਂ ਬਣਾਉਣ ਵਾਲੇ ਵੀ।
ਕਹਿੰਦੀ ਮੈਂ ਵੀ ਆਵਾਂ, ਮੈਂ ਕਿਹਾ ਦੇਖ ਲਾ, ਆਪੇ ਬੰਨ ਲਾ। ਅੱਛਾ।
ਹੁਣ ਸੋਨੂੰ ਤਾਂ ਉੱਥੇ, ਹੁਣ ਇੱਥੇ ਬੰਨ ਦਿੰਦੇ ਆ।
ਤੂੰ ਬਣਾ ਲਾ ਸੋਨੂੰ ਨੌਲੀ ਦਾ ਹੋਏ ਕਾਪੀ ਕੋਟ।
ਆ ਸਕੂਲ ਦੇ ਸਟੂਡੈਂਟ, ਇਹਨਾਂ ਨੇ ਕੋਈ ਕੰਮ ਨਹੀਂ ਕੀਤਾ, ਸਾਰਾ ਦਿਨ ਬਸ ਇੱਕ ਦੂਜੇ ਦੇ ਮਗਰ ਹੀ ਬਹਿ ਬਹਿ ਕੇ ਗੁਜ਼ਾਰਿਆ।
ਉਹਨੇ ਦੱਸ ਦਿੱਤਾ, ਕਹਿੰਦੀ ਮੈਂ ਕਹਿ ਦੇਣਾ ਮੈਂ ਹਸਪੀਟਲ ਚ, ਉਹਨੇ ਕਹਿ ਦੇਣਾ ਮੈਂ ਅੰਮ੍ਰਿਤਸਰ ਗਿਆ।
ਇਹ ਗਏ ਕਿਤੇ ਨਹੀਂ ਸੀ, ਇਹ ਸਾਰੇ ਝਾਮੀ ਆ।
ਸਾਈਡ ਹੋ, ਸਾਈਡ ਹੋ।
ਹੁਣ ਤਾਂ ਮੈਡਮਾਂ ਨੂੰ ਪਤਾ ਬਲੌਕ ਕਿੱਥੇ ਪੈਂਦਾ।
ਹਾਂਜੀ।
2 ਮਿੰਟ ਰੁਕਿਓ, ਮੈਂ ਜਾਣਾ ਆ।
ਕੱਲ ਰੱਖੜੀਆਂ ਦਾ ਬਹਾਨਾ ਤਾਂ ਕਰਕੇ ਚੱਲਣਾ ਨਹੀਂ ਕੰਮ। ਸਕੂਲ ਦਾ ਕੰਮ ਤਾਂ ਉਹਨਾਂ ਨੇ ਪੁੱਛਣਾ ਹੀ ਆ, ਕੀਤਾ ਕਿ ਨਹੀਂ ਕੀਤਾ ਤੁਸੀਂ। ਆਹ ਦੇਖ ਲਓ ਵੀ ਰੇਮਨ ਅੰਮ੍ਰਿਤਸਰ ਨਹੀਂ ਗਾ, ਰੇਮਨ ਝਾਮੀ ਆ।
ਅੰਮ੍ਰਿਤਸਰੋਂ ਆਇਆ ਯਾਰ।
ਦੇਖਦੀ ਆ। ਮਹਿਤਾਬ ਦਾ ਤਾਂ ਪੂਰਾ ਜ਼ੋਰ ਹੀ ਲੱਗਾ ਆ।
ਏਦਾਂ ਕਰਦੇ, ਏਦਾਂ ਏਦਾਂ ਹੀ ਦੂਜੀ ਬੰਦੇ ਰਜਮੇ ਨਹੀਂ ਮੰਨਣੇ, ਰੱਖੜੀ ਬੰਨਣੀ ਆ ਜੋ ਦਿਲ।
ਜੋ ਦਿਲ ਕਰਦਾ।
ਮੈਂ ਤਾਂ ਜਿੱਦਾਂ ਦੀ ਗੰਨਣੀ ਸੀ। ਆਏ ਸੀ।
ਅਰੇ ਆਹੀ ਖਾਂਦੇ।
ਨਹੀਂ, ਮੈਂ ਉੱਧਰ ਬੈਠੀ ਸੀ ਨਾ।
ਪਹਿਲਾਂ ਜੀਜਾ ਗਵਾਚਿਆ ਸੀ, ਬਾਅਦ ਚ ਸਾਲੀ ਗਵਾਚ ਗਈ।
ਹੋਰ ਸੁਣਾਓ? ਹਾਂਜੀ ਹਾਂਜੀ, ਵਧੀਆ।
ਗਗਨ, ਮੈਂ ਵੀ ਤੇਰੇ ਇੱਥੇ ਬੰਨ੍ਹ, ਮੈਂ ਕਹਿੰਦਾ ਸੀ ਉੱਥੇ ਬੰਨ੍ਹ।
ਆ ਜਾ, ਆ ਜਾ ਗਗਨ, ਲੈ ਜਾ। ਫੋਟੋ ਖਿੱਚਦੇ ਹੁਣ ਸਾਡੀ। ਕਿੰਨੇ ਚਿਰਾਂ ਬਾਅਦ ਇਕੱਠਿਆਂ ਨੇ ਰੱਖੜੀ ਬੰਨ੍ਹੀ। ਮੈਨੂੰ ਲੱਗਦਾ ਕਿਤੇ ਸੋਨੂ ਦੇ ਹੁੰਦੇ ਹੀ ਬੰਨ੍ਹੀ ਹੋਣੀ ਆ।
ਬਹੁਤ ਟਾਈਮ ਹੋ ਗਿਆ।
ਹਾਂ।
ਸਾਰੇ ਬੰਨ੍ਹ
ਹੈਂ? ਪਹਿਲਾਂ ਬਬਨ ਨੂੰ ਅਸੀਂ ਰੀਲ ਦੇ ਚੱਕਰ 'ਚ ਦੋ ਤਿੰਨ ਵਾਰੀ ਵੀ ਆਪੇ ਬਣਾ ਕੇ ਆਪੇ ਹੀ ਖਾਣੀਆਂ ਪੈਣ ਡਈਆਂ। ਇੱਧਰ ਸ਼ੈਫ ਕੱਲ੍ਹ ਦੇ ਆਏ ਆ।
ਮਾਮਿਆਂ ਦੇ ਆਏ ਹੋ ਗਏ।
ਮਾਮਿਆਂ ਦੇ ਆਏ। ਸਹੀ ਗੱਲ ਆ। ਕਿਲੋ ਕੁ ਪੂਰੀਆਂ ਖਾ ਕੇ ਹੁਣ ਰੂਪ ਤੋਂ ਹਿੱਲ ਨਹੀਂ ਹੋਣ ਡਿਆ। ਮੈਂ ਤਾਂ ਕਿੰਨੀਆਂ ਪੂਰੀਆਂ ਖਾਧੀਆਂ? ਇੰਨੀਆਂ ਖਾ ਲਈ, ਹੁਣ ਮਹਿਤਾਬ ਤੋਂ ਹਿੱਲ ਨਹੀਂ ਹੁੰਦਾ। ਭਜਨ ਕੌਰ ਦੀ ਵਾਰੀ ਹੁਣ ਆਈ ਆ। ਇਹ ਤੱਤੀ ਤੱਤੀ ਖਾ ਰਹੀ।
ਖਾਲੀ ਕੌਲੀਆਂ।
ਆ ਦੇ ਲੈ, ਇਹ ਵਿਚਾਰੀ ਨੇ ਇਹ ਦੋਹਤਿਆਂ ਨੂੰ ਇੱਕ ਦੋਹਤੇ ਦੋਹਤੀਆਂ ਇੱਕੋ ਹੀ ਮਿਲੀ ਦੇ ਲੈ, ਉਹਨੂੰ ਹੀ ਖਾਈ ਜਾਂਦੀ ਉਦੋਂ ਦੀ।
ਖਾਲੀ ਕੌਲੀਆਂ ਦੀ ਵੀਡੀਓ।
ਇਹ ਹੁਣ
ਇਹਨਾਂ ਫਿਰ ਕੀਮਾ ਪਾਉਂਦਾ, ਕੀ ਹੁੰਦਾ? ਕੀਮਾ ਵੀ ਭੱਜ ਜਾਂਦਾ। ਫੇਰ ਹੋਰ
ਇਹ ਪਤਲਾ ਹੋ ਜਾਂਦਾ, ਬਰਾਬਰ ਹੋ ਜਾਂਦਾ। ਅੱਛਾ। ਕਰਾਹ ਦਾ ਕੰਮ ਵੀ ਦੇ ਦਿੰਦਾ ਮਾੜਾ ਮੋਟਾ।
ਇਹ ਘਰ ਦੇ ਹੀ ਉਹ ਉਹਨਾਂ ਦਾ ਬਣਾਇਆ ਆ।
ਗਾਡਰਾਂ ਦਾ।
ਹਾਂ।
ਜੇ ਕਿਸੇ ਨੇ ਦੇਖਣੀ ਕਹਿਣਾ ਇਹ ਕਿੱਦਾਂ ਅਨਾਰਕਲੀ ਦੇ ਬਾਜ਼ਾਰ 'ਚ ਘੁੰਮਦੇ ਆ।
ਹੋਰ।